ਹਾਂਜੀ, ਸਵਾਗਤ ਹੈ ਤੁਹਾਡਾ ਦੋਸਤੋ।
ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ ਸਾਰਿਆਂ ਭਰਾਵਾਂ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਖੜੇ ਹਾਂ ਜੀ ਮਾਣੂਕੇ ਗਿੱਲ ਵਿਖੇ, ਨਵਾਂ ਕੰਮ ਸ਼ੁਰੂ ਕਰਿਆ।
ਸਤਿ ਸ੍ਰੀ ਅਕਾਲ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਬਾਦਸ਼ਾਹ ਦੀ ਨਜ਼ਰ ਕਰੇ।
ਅੱਜ ਮਾਲਕ ਨੇ ਨਜ਼ਰ ਕਰਤੀ ਹੈ ਤੇ ਕੰਮ ਆਪਣੇ ਵੀਰ ਲੱਗੇ ਪਏ ਆ ਪੂਰਾ ਮਾਣੂਕੇ ਗਿੱਲ। ਹੋਰ ਬਾਈ ਕਾਇਮ ਆ ਸਿਹਤਾਂ?
ਠੀਕ ਆ ਜੀ। ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਨਿਆਵਾਂ ਵਧੀਆ ਪੱਟੀ ਉਹਦਾ ਗੁਰਾ ਸਿਰਾ ਕਰਾਈ ਤੁਰਿਆ ਆਉਂਦਾ।
ਹਾਂਜੀ।
ਇਧਰਲੀ ਸਾਈਡ ਦਿਖਾ ਬਈ।
ਫੋਟੋਗ੍ਰਾਫਰ ਵੀ ਬਹੁਤ ਵਧੀਆ।
ਬਾਈ ਨੇ ਦਿੱਤਾ ਰੇਟ ਆਪਾਂ ਨੂੰ ਫੁੱਲ ਤੇ ਕੰਮ ਵੀ ਕਰਾਂਗੇ ਸੋਲਾਂ ਆਨੇ ਤੇ ਵਧੀਆ ਢੰਗ ਤਰੀਕੇ ਨਾਲ ਕੰਮ ਕਰਾਂਗੇ।
ਹਾਂਜੀ। ਹਾਂਜੀ।
ਜਿਵੇਂ ਜਿਵੇਂ ਕੰਮ ਹੋਈ ਗਿਆ ਉਵੇਂ ਉਵੇਂ ਤੁਹਾਨੂੰ ਅਸੀਂ ਕੰਮ ਦਿਖਾਈ ਜਾਵਾਂਗੇ।
ਹਾਂਜੀ ਹਾਂ।
ਇੱਧਰ ਤੂੰ ਖਾ ਦੇ ਬਾਈ, ਆ ਜਾ। ਆਹ ਮੁੰਡਾ ਸੋਨੀ ਮਾਣੂਕੇ ਗਿੱਲਾਂ ਵਾਲਾ। ਨਵਾਂ ਤਕਰੀਬਨ ਬਸ ਨੇੜ ਤੇੜ ਹੀ ਆ ਕੰਮ ਆਪਣਾ। ਤੇ ਡੂੰਘੀਆਂ ਆਪਾਂ ਤਾਂ ਨਹੀਂ ਜ਼ਿਆਦਾ ਕਰੀਆਂ ਕਿਉਂਕਿ ਬਹਿਕ ਵਾਲੀ ਮਿੱਟੀ ਹੈ, ਉਨੀ ਉਨੀ ਚੱਕ ਕੇ ਇਹ 'ਚ ਪਾਵਾਂਗੇ ਆਪਾਂ ਗੱਟਕਾ। ਆਹ ਸਾਈਡ ਤੋਂ ਤਕਰੀਬਨ ਫਿੱਟ ਹੈ ਤੇ ਬਸ ਇੱਕ ਦੋ ਦਿਨਾਂ 'ਚ ਕੰਮ ਕਰਾਂਗੇ ਸਟਾਰਟ। ਮਾਲਕ ਰੱਖੇ ਤੰਦਰੁਸਤੀਆਂ। ਬਹੁਤ ਸੋਹਣਾ ਕੰਮ ਚੱਲੀ ਜਾਂਦਾ। ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਾਂਗੇ, ਕਿੱਥੇ ਬਾਥਰੂਮ, ਕਿੱਥੇ ਲੌਬੀ ਆ।
ਹਾਂਜੀ।
ਤੇ ਅਗਲੀ ਵੀਡੀਓ 'ਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿਉਂਕਿ ਆ ਨਿਵਾਂ ਨੂੰ ਅੱਜ ਪੱਟੀਆਂ ਜਾਣਗੀਆਂ।
ਹਾਂਜੀ।
ਕੱਲ੍ਹ ਨੂੰ ਤੁਹਾਨੂੰ ਨਕਸ਼ਾ ਵੀ ਦਿਖਾਵਾਂਗੇ, ਘੱਟ ਰੇਟ ਤੇ ਨਕਸ਼ਾ ਬਣਿਆ। ਨਕਸ਼ਾ ਬਣਾਇਆ ਬਾਈ ਜਸਪਾਲ ਮਾਣੂਕੇ ਗਿੱਲਾਂ ਵਾਲਾ, ਬਹੁਤ ਸੋਹਣਾ ਕੰਮ ਕਰਦਾ ਮੁੰਡਾ ਇਹ।
ਹਾਂਜੀ ਹਾਂ।
ਠੀਕ ਆ, ਲੁੱਕ ਦੇ ਵਿੱਚ ਕੋਠੀ ਤਿਆਰ ਹੋਣੀ ਹੈ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਨੌਲੇਜ ਦੇਵਾਂਗੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਹੈ।
ਹਾਂਜੀ। ਹੂੰ।
ਹੋਰ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਨਵੇਂ ਸਾਲ ਦੀਆਂ ਸਾਰਿਆਂ ਦੋਸਤਾਂ ਨੂੰ, ਸਾਡੇ ਸੱਜਣ ਮਿੱਤਰਾਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ। ਹਾਂਜੀ, ਵਧਾਈਆਂ ਸੀ।
ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ।
ਹਾਂਜੀ ਹਾਂ।
ਤੇ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਤੇ ਉਸੇ ਦੇ ਸਿਰ ਤੇ ਹੀ ਆਪਾਂ ਵੀ ਜੋ ਕੁਛ ਹੈ।
ਹਾਂਜੀ। ਹਾਂਜੀ ਹਾਂ।
ਤੇ ਧੰਨਵਾਦ ਬਾਈ ਜੀ ਵੀਡੀਓ ਦੇਖਣ ਦੇ ਲਈ, thank you.
Sat Sri.